ਤਰਨ ਤਾਰਨ ਦੀ ਸੀਟ ਆ ਜਿਹੜੀ ਆਹ ਜਿਮਨੀ ਚੋਣ ਹੈਗੀ ਆ, ਇਹ ਪੰਥ ਲਈ ਤੇ ਈਵਨ ਪੰਜਾਬ ਲਈ ਆ, ਪੰਥ ਦੀਆਂ ਹਮਾਇਤੀ ਆ, ਪੰਥ ਦੀਆਂ ਵਿਰੋਧੀ, ਦੋਹਾਂ ਧਿਰਾਂ ਲਈ ਬਹੁਤ ਮਹੱਤਵਪੂਰਨ ਆ।
ਹੂੰ
ਇਸ ਤਰਨ ਤਾਰਨ ਦੀ ਸੀਟ ਨੇ 2027 ਦਾ ਜਿਹੜਾ ਚੋਣ ਦਾ ਟ੍ਰੈਂਡ ਆ ਉਹ ਇੱਕ ਤਰ੍ਹਾਂ ਨਾਲ ਨਿਯਮਤ ਕਰਨਾ ਹੈਗਾ।
ਹੂੰ ਹੂੰ
ਸੋ ਇਹ ਬਹੁਤ ਹੀ ਇੰਪੋਰਟੈਂਟ ਜਿਹੜੀ ਹੈਗੀ ਜ਼ਿਮਨੀ ਚੋਣ ਆ ਉਹ ਹੈਗੀ ਆ।
ਹੂੰ ਹੂੰ ਹੂੰ
ਇਹ ਸੀਟ ਪੰਥ ਲਈ ਇਹ ਹੈਗਾ ਵੀ ਇੱਕ ਤਾਂ ਇਹਨੇ 2027 ਦੀਆਂ ਇਲੈਕਸ਼ਨਾਂ ਦਾ ਮੂੰਹ ਮੁਹੰਦਰਾ ਕਰਨਾ ਵੀ ਜਿਹੜੀ ਧਿਰ ਜਿੱਤਦੀ ਹੈਗੀ ਆ, ਸੋ ਉਹਦੇ ਲਈ ਜਿਹੜੇ ਹੈਗੇ ਆ ਰਾਹ ਅੱਗੇ ਜਿਹੜੇ ਹੈਗੇ ਆ ਖੁੱਲਣਗੇ।
ਹੂੰ ਹੂੰ
ਸੋ ਇਸੇ ਕਰਕੇ ਤੁਸੀਂ ਦੇਖੋ ਵੀ ਭਾਰਤ ਸਰਕਾਰ ਤੇ ਹੋਰ ਸਾਰੀਆਂ ਜਿਹੜੀਆਂ ਏਜੰਸੀਆਂ ਹੈਗੀਆਂ ਨੇ ਉਹ ਇਸ ਸੀਟ ਤੇ ਪੰਥਕ ਧਾਰਾ ਨੂੰ ਕਮਜ਼ੋਰ ਕਰਨ ਦੇ ਯਤਨ ਕਰ ਰਹੀ ਹੈਗੀ ਆ, ਬਹੁਤ ਵੱਡੀ ਪੱਧਰ ਤੇ ਕਮਜ਼ੋਰ ਕਰ ਰਹੀ ਹੈਗੀ ਆ।
ਹੂੰ ਮਤਲਬ ਭਾਈ Amritpal ਸਿੰਘ ਦੀ ਰਾਜਨੀਤੀ ਲਈ ਵੀ ਇਹ ਸੀਟ ਬਹੁਤ ਇੰਪੋਰਟੈਂਟ ਆ।
ਬਹੁਤ ਉਹਨਾਂ ਦੀ ਰਾਜਨੀਤੀ ਲਈ ਇਹ ਬਹੁਤ ਇੰਪੋਰਟੈਂਟ ਆ ਵੀ ਜੇ ਉਹਨਾਂ ਦੇ ਸਹਿਯੋਗ ਨਾਲ ਤੇ ਉਹਨਾਂ ਦੇ ਰਹਿਨੁਮਾਈ ਨਾਲ ਇਹ ਸੀਟ ਜਿੱਤੀ ਜਾਂਦੀ ਆ ਤਾਂ ਭਾਈ Amritpal ਸਿੰਘ ਦੀ ਜਿਹੜੀ ਗੈਰ ਕਾਨੂੰਨੀ ਆਪਾਂ ਕਹਿ ਸਕਦੇ ਆ ਗ੍ਰਿਫਤਾਰੀ ਹੋਈ ਹੋਈ ਆ, ਉਹ ਲੋਕ ਮੰਚ ਤੇ ਇੱਕ ਤਰ੍ਹਾਂ ਨਾਲ ਚੈਲੰਜ ਹੋਏਗੀ।
ਹੂੰ ਜੀ। ਹੂੰ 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 ਮਤਲਬ ਉਹ ਵਿਧਾਨ ਸਭਾ 'ਚ ਵੀ ਚੈਲੰਜ ਹੋਏਗੀ।
ਹਾਂ, ਉਹ ਇੱਕ ਤਰ੍ਹਾਂ ਨਾਲ ਚੈਲੰਜ ਹੋਊਗੀ ਵੀ ਤੁਸੀਂ ਜਿਸ ਬੰਦੇ ਨੂੰ ਅੰਦਰ ਰੱਖਿਆ ਇਦਾਂ ਕਹਿ ਕੇ, ਲੋਕ ਆ ਜਿਹੜੀ ਉਹਦੀ ਹਮਾਇਤ ਵਿੱਚ ਵਿਧਾਨ ਸਭਾ ਦੀ ਜਿਹੜੀ ਹੈਗੀ ਇਹ ਕਰੂਸ਼ੀਅਲ ਸੀਟ ਤੇ ਉਹ ਵੋਟਾਂ ਪਾ ਰਹੇ।
ਹੂੰ ਹੂੰ ਜੀ। ਹੂੰ ਜੀ। ਹੂੰ
ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਇੱਕ 7 ਮੈਂਬਰੀ ਕਮੇਟੀ ਬਣਾ ਦਿੱਤੀ ਹੋਈ ਆ ਵੀ ਜਿਹੜੀ ਉਸ ਸੀਟ ਤੇ ਚੋਣ ਬਾਰੇ ਜਿਹੜੀ ਹੈਗੀ ਆ ਸਾਰੀਆਂ ਧਿਰਾਂ ਨਾਲ ਗੱਲਬਾਤ ਕਰੇਗੀ।
ਜੀ ਜੀ। ਹੂੰ ਜੀ।
ਉਹਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਤੇ ਹੋਰ ਸਿੰਘ ਆ ਜਿਹੜੇ ਉਹ ਪਾਏ ਨੇ।
ਹੂੰ ਹੂੰ ਹੂੰ
7 ਮੈਂਬਰੀ ਕਮੇਟੀ ਆ ਜਿਹੜੀ ਪਾਈ ਆ, ਪਰ ਮਨਪ੍ਰੀਤ ਸਿੰਘ ਇਆਲੀ ਨਹੀਂ ਉਹਦੇ ਵਿੱਚ ਪਾਏ ਗਏ। ਸੋ ਇਹ ਮੈਨੂੰ ਲੱਗ ਰਿਹਾ ਵੀ ਕਿਤੇ ਕੋਈ ਗੜਬੜ ਨਾ ਹੋ ਜੇ, ਹਨਾ।
ਹੂੰ ਹੂੰ
ਸੋ 7 ਮੈਂਬਰੀ ਕਮੇਟੀ ਬਣਾਈ ਹੈਗੀ ਆ, ਉਹਦੇ ਚੋਂ ਉਹ ਵੱਖ-ਵੱਖ ਪੰਥਕ ਧਿਰਾਂ ਨਾਲ, ਖਾਸ ਕਰਕੇ ਭਾਈ Amritpal ਸਿੰਘ ਦੇ ਪਰਿਵਾਰ ਨਾਲ ਜਿਹੜੀ ਉਹ ਗੱਲ ਕਰਨਗੇ।
ਹੂੰ
ਬੀਬੀ ਜੀ ਦਾ ਨਾਂ ਹੁਣ ਬੀਬੀ ਜੀ ਆਪ ਚਾਹੁੰਦੇ ਆ ਜਾਂ ਨਹੀਂ ਚਾਹੁੰਦੇ, ਹਾਲਾਂਕਿ ਬੀਬੀ ਪਰਮਜੀਤ ਕੌਰ ਖਾਲੜਾ ਤੋਂ ਬਾਅਦ ਜਿਹੜਾ ਦੂਜਾ ਵਧੀਆ ਉਮੀਦਵਾਰ ਆ ਉਹ ਬੀਬੀ ਸਤਵੰਤ ਕੌਰ ਹੀ ਨੇ।
ਜੀ।
ਇੱਕ ਦਿਨ ਕੋਈ ਸੋਸ਼ਲ ਮੀਡੀਆ ਦੀ ਪੋਸਟ ਆ ਜਾਂਦੀ ਹੈ ਵੀ ਭਾਈ Sandeep Singh Sunny ਉਮੀਦਵਾਰ ਹੋਣਗੇ, ਅਗਲੇ ਦਿਨ ਹੀ ਉਹੀ ਬੰਦਾ ਪਾ ਦਿੰਦਾ ਵੀ Amritpal ਸਿੰਘ ਦੀ ਪਾਰਟੀ ਨੂੰ ਬਹੁਤ ਵੱਡਾ ਝਟਕਾ, ਭਾਈ ਸੰਨੀ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨਗੇ।
ਹੂੰ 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 ਹੂੰ
ਹਲੇ ਪਰਿਵਾਰ ਨਾਲ ਵੀ ਉਹਨਾਂ ਦੀ ਮੁਲਾਕਾਤ ਨਹੀਂ ਕਰਾਈ ਜਾ ਰਹੀ ਭਾਈ ਸੰਨੀ ਦੀ, ਤੇ ਇਹ ਪੋਸਟਾਂ ਪਾਉਣ ਵਾਲਾ ਕਿਸ ਅਧਿਕਾਰ ਨਾਲ ਪੋਸਟ ਪਾ ਰਿਹਾ ਵੀ ਭਾਈ ਸੰਨੀ ਨਾਲ ਮੁਲਾਕਾਤ ਕਰਕੇ ਆਇਆ?
ਹੂੰ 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 ਹੂੰ।
ਪਹਿਲਾਂ ਹੀ ਦੱਸੇ ਵੀ ਉਹ ਕਹਿ ਰਿਹਾ ਵੀ ਭਾਈ ਸੰਨੀ ਨੇ ਆਜ਼ਾਦ ਉਮੀਦਵਾਰ, it means ਵੀ ਇਹ ਆ ਵੀ ਭਾਈ Amritpal ਸਿੰਘ ਦੇ ਰਾਹ 'ਚ ਅੜਿੱਕਾ ਪਾਉਣ ਵਾਲੀਆਂ, ਹਾਂ ਵੀ ਫਲੋਟ ਕਰ ਰਹੇ ਹੈਗੇ।
ਇਹ ਵੀ ਮਤਲਬ ਫਲੋਟਿੰਗ, ਮਤਲਬ ਫਲੋਟ ਕਰਦੇ ਹੋ ਜਾਂ ਕਿੱਦਾਂ ਇਸ ਤਰੀਕੇ ਤਰਨਤਾਰਨ ਦੀ ਜਿਮਨੀ ਚੋਣ ਦੀ, ਜਿਸ ਨੂੰ ਲੈ ਕੇ ਕਿ ਸਾਰੀਆਂ ਹੀ ਪਾਰਟੀਆਂ ਨੇ ਜਿਹੜਾ ਹੈ ਐਕਟੀਵਿਟੀ ਦੇਖਣ ਨੂੰ ਮਿਲ ਗਈ ਹੈ। ਈਵਨ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਅਕਾਲੀ ਦਲ ਦੇ ਪਹਿਲਾਂ ਆਪਾਂ ਕਹਿ ਲਈਏ ਕਿ ਐਮਐਲਏ ਵੀ ਰਹੇ ਹੈਗੇ ਆ, ਵੱਡੀਆਂ ਪੋਸਟਾਂ ਤੇ ਵੀ ਰਹੇ ਹੈਗੇ ਆ, ਤੇ ਬਕਾਇਦਾ ਜਿਹੜੇ ਹਰਮੀਤ ਸਿੰਘ ਸੰਧੂ ਨੇ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਹੈ। ਤੇ ਅਕਾਲੀ ਦਲ ਬਾਦਲ ਦੇ ਵੱਲੋਂ ਜਿਹੜਾ ਹੈਗਾ ਆਜ਼ਾਦ ਗਰੁੱਪ ਦੇ ਬੀਬੀ ਜੀ ਨੂੰ ਸਭ ਤੋਂ ਪਹਿਲਾਂ ਜਿਹੜਾ ਹੈ ਉਮੀਦਵਾਰ ਐਲਾਨਿਆ ਜਾ ਚੁੱਕਾ ਹੈ।
ਤੇ ਕਾਂਗਰਸ ਦੇ ਵੱਲੋਂ ਵੀ ਜਿਹੜਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਉਮੀਦਵਾਰ ਜਿਹੜਾ ਹੈ ਐਲਾਨ ਦਿੱਤਾ ਜਾਵੇਗਾ। ਸਰਦਾਰ ਅਵਤਾਰ ਸਿੰਘ ਜੀ, ਪੰਥਕ ਸੀਟ ਨੂੰ ਲੈ ਕੇ ਜਾਂ ਆਪਾਂ ਕਹਿ ਲਈਏ ਕਿ ਪੰਥ ਦੀਆਂ ਜਿਹੜੀਆਂ ਬਾਕੀ ਦੀਆਂ ਧਿਰਾਂ ਨੇ, ਜਿਸ ਦੇ ਵਿੱਚ ਵਾਰਸ ਪੰਜਾਬ ਦੇ ਅਕਾਲੀ ਦਲ ਆਉਂਦਾ ਹੈਗਾ ਜਾਂ ਜਿਹੜਾ ਪੰਜ ਮੈਂਬਰੀ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਆਪਣੇ ਆਪ ਨੂੰ ਜਿਹੜਾ ਹੁਣ ਕਹਿੰਦੇ ਹੈਗੇ ਆ, ਇਹਨਾਂ ਦੇ ਵੱਲੋਂ ਵੀ ਸੰਦੀਪ ਸਿੰਘ ਸੰਨੀ ਦੀ ਜਿਹੜੀ ਹੈ ਗੱਲ ਚੱਲੀ ਸੀ। ਈਵਨ ਕਿ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਵੀ ਜਿਹੜਾ ਹੈ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਤੇ ਦੂਜੇ ਬੰਨੇ ਹੋਰ ਵੀ ਕਈ ਕੁਝ ਚੱਲ ਰਿਹਾ ਹੈ। ਕੀ ਕਹੋਗੇ ਇਸ ਸੀਟ ਬਾਰੇ?
ਹਾਂਜੀ, ਸੋ ਇੱਕ ਤਾਂ ਇਹ ਹੈਗਾ ਵੀ ਬਿਹਾਰ ਦੀਆਂ ਚੋਣਾਂ ਨਵੰਬਰ ਵਿੱਚ ਹੋਣੀਆਂ, ਸੋ ਉਹਦੇ ਨਾਲ ਹੀ ਇਹ ਬਾਈ ਇਲੈਕਸ਼ਨ ਆ ਜਿਹੜੀ ਪੰਜਾਬ ਵਿੱਚ ਆ ਸਕਦੀ ਹੈਗੀ ਆ।
ਜੀ।
ਦੂਸਰਾ ਸਾਡਾ ਮੰਨਣਾ ਇਹ ਹੈਗਾ ਵੀ ਤਰਨ ਤਾਰਨ ਦੀ ਸੀਟ ਆ ਜਿਹੜੀ ਆਹ ਜਿਮਨੀ ਚੋਣ ਹੈਗੀ ਆ, ਇਹ ਪੰਥ ਲਈ ਤੇ ਈਵਨ ਪੰਜਾਬ ਲਈ ਆ, ਪੰਥ ਦੀਆਂ ਹਮਾਇਤੀ ਆ, ਪੰਥ ਦੀਆਂ ਵਿਰੋਧੀ, ਦੋਹਾਂ ਧਿਰਾਂ ਲਈ ਬਹੁਤ ਮਹੱਤਵਪੂਰਨ ਆ। ਇਸ ਤਰਨ ਤਾਰਨ ਦੀ ਸੀਟ ਨੇ 2027 ਦਾ ਜਿਹੜਾ ਚੋਣ ਦਾ ਟ੍ਰੈਂਡ ਆ ਉਹ ਇੱਕ ਤਰ੍ਹਾਂ ਨਾਲ ਨਿਯਮਤ ਕਰਨਾ ਹੈਗਾ। ਸੋ ਇਹ ਬਹੁਤ ਹੀ ਇੰਪੋਰਟੈਂਟ ਜਿਹੜੀ ਹੈਗੀ ਜ਼ਿਮਨੀ ਚੋਣ ਆ ਉਹ ਹੈਗੀ ਆ।
ਮਤਲਬ ਤੁਸੀਂ ਕਹਿੰਦੇ ਹੋ ਵੀ ਪੰਥ ਨੂੰ ਵੀ ਨਿੱਠ ਕੇ ਜਿਹੜੀ ਸੀਟ ਹੈ ਉਹ ਲੜਨੀ ਚਾਹੀਦੀ ਹੈ।
ਲੜਨੀ ਚਾਹੀਦੀ। ਸੋ ਇਹਦੇ ਨਾਲ ਕਿਉਂਕਿ ਖਡੂਰ ਸਾਹਿਬ ਲੋਕ ਸਭਾ ਹਲਕੇ ਚ ਆਉਂਦੀ ਆ, ਖਡੂਰ ਸਾਹਿਬ ਤੋਂ ਭਾਈ Amritpal ਸਿੰਘ ਆ ਜਿਹੜੇ ਮੈਂਬਰ ਆਫ ਪਾਰਲੀਮੈਂਟ ਆ, ਜਿਹੜੇ ਲਗਭਗ 2.5-3 ਸਾਲਾਂ ਤੋਂ ਜੇਲ੍ਹ ਵਿੱਚ ਨਜ਼ਰਬੰਦ ਨੇ। ਸੋ ਇਹ ਸੀਟ ਪੰਥ ਲਈ ਇਹ ਹੈਗਾ ਵੀ ਇੱਕ ਤਾਂ ਇਹਨੇ 2027 ਦੀਆਂ ਇਲੈਕਸ਼ਨਾਂ ਦਾ ਮੂੰਹ ਮੁਹੰਦਰਾ ਕਰਨਾ ਵੀ ਜਿਹੜੀ ਧਿਰ ਜਿੱਤਦੀ ਹੈਗੀ ਆ, ਸੋ ਉਹਦੇ ਲਈ ਜਿਹੜੇ ਹੈਗੇ ਆ ਰਾਹ ਅੱਗੇ ਜਿਹੜੇ ਹੈਗੇ ਆ ਖੁੱਲਣਗੇ। ਸੋ ਇਸੇ ਕਰਕੇ ਤੁਸੀਂ ਦੇਖੋ ਵੀ ਭਾਰਤ ਸਰਕਾਰ ਤੇ ਹੋਰ ਸਾਰੀਆਂ ਜਿਹੜੀਆਂ ਏਜੰਸੀਆਂ ਹੈਗੀਆਂ ਨੇ ਉਹ ਇਸ ਸੀਟ ਤੇ ਪੰਥਕ ਧਾਰਾ ਨੂੰ ਕਮਜ਼ੋਰ ਕਰਨ ਦੇ ਯਤਨ ਕਰ ਰਹੀ ਹੈਗੀ ਆ, ਬਹੁਤ ਵੱਡੀ ਪੱਧਰ ਤੇ ਕਮਜ਼ੋਰ ਕਰ ਰਹੀ ਹੈਗੀ ਆ। ਸੋ ਵਾਰ-ਵਾਰ ਉਹ ਪਹਿਲਾਂ ਉਹਨਾਂ ਨੇ ਸ਼ਹੀਦ ਭਾਈ ਬੇਅੰਤ ਸਿੰਘ ਦੀ ਬੇਟੀ ਨੂੰ ਉੱਥੇ ਭੇਜਿਆ ਵੀ ਉਹਨੂੰ ਪਾ ਲਿਆ ਜਾਵੇ। ਉਹਨਾਂ ਦਾ ਮੇਨ ਨਿਸ਼ਾਨਾ ਹੈਗਾ ਵੀ ਭਾਈ Amritpal ਸਿੰਘ ਦਾ ਜਿਹੜਾ ਵਾਰਸ ਪੰਜਾਬ ਵਾਲੀ ਧਿਰ ਹੈਗੀ ਆ
ਉਹ ਇੱਥੋਂ ਸਟਰੋਂਗ ਹੋਲਡ ਨਾ ਲਵੇ,
ਇਹ ਸਟਰੋਂਗ ਨਾ ਹੋਵੇ ਤਾਂ ਜਿੱਤ ਨਾ ਸਕੇ।
ਮਤਲਬ ਭਾਈ Amritpal ਸਿੰਘ ਦੀ ਰਾਜਨੀਤੀ ਲਈ ਵੀ ਇਹ ਸੀਟ ਬਹੁਤ ਇੰਪੋਰਟੈਂਟ ਹੈ।
ਉਹਨਾਂ ਦੀ ਰਾਜਨੀਤੀ ਲਈ ਇਹ ਬਹੁਤ ਇੰਪੋਰਟੈਂਟ ਹੈ ਵੀ ਜੇ ਉਹਨਾਂ ਦੇ ਸਹਿਯੋਗ ਨਾਲ ਤੇ ਉਹਨਾਂ ਦੇ ਰਹਿਨੁਮਾਈ ਨਾਲ ਇਹ ਸੀਟ ਜਿੱਤੀ ਜਾਂਦੀ ਆ ਤਾਂ ਭਾਈ Amritpal ਸਿੰਘ ਦੀ ਜਿਹੜੀ ਗੈਰ ਕਾਨੂੰਨੀ ਆਪਾਂ ਕਹਿ ਸਕਦੇ ਆ ਗ੍ਰਿਫਤਾਰੀ ਹੋਈ ਹੋਈ ਆ, ਉਹ ਲੋਕ ਮੰਚ ਤੇ ਇੱਕ ਤਰ੍ਹਾਂ ਨਾਲ ਚੈਲੰਜ ਹੋਏਗੀ।
ਮਤਲਬ ਉਹ ਵਿਧਾਨ ਸਭਾ 'ਚ ਵੀ ਚੈਲੰਜ ਹੋਏਗੀ।
ਹਾਂ, ਉਹ ਇੱਕ ਤਰ੍ਹਾਂ ਨਾਲ ਚੈਲੰਜ ਹੋਊਗੀ ਵੀ ਤੁਸੀਂ ਜਿਸ ਬੰਦੇ ਨੂੰ ਅੰਦਰ ਰੱਖਿਆ ਇਦਾਂ ਕਹਿ ਕੇ, ਲੋਕ ਆ ਜਿਹੜੀ ਉਹਦੀ ਹਮਾਇਤ ਵਿੱਚ ਵਿਧਾਨ ਸਭਾ ਦੀ ਜਿਹੜੀ ਹੈਗੀ ਇਹ ਕਰੂਸ਼ੀਅਲ ਸੀਟ ਤੇ ਉਹ ਵੋਟਾਂ ਪਾ ਰਹੇ। ਸੋ ਭਾਈ Amritpal ਸਿੰਘ ਦੀ ਰਿਹਾਈ ਔਰ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਆ ਉਹਨੂੰ ਚੁਣੌਤੀ ਦੇਵੇਗੀ। ਉਹ ਸਰਕਾਰ ਆ ਜਿਹੜੀ ਲਗਾਤਾਰ ਇਹ ਯਤਨ ਕਰ ਰਹੀ ਹੈ ਕਿ ਵੀ ਭਾਈ Amritpal ਸਿੰਘ ਦੇ ਧਿਰ ਦਾ ਜਿਹੜਾ ਉੱਥੇ ਜਿਹੜਾ ਹੈਗਾ ਉਹ ਹੱਥ ਮਜ਼ਬੂਤ ਨਾ ਹੋਵੇ। ਉਹ ਕਦੇ ਕਿਸੇ ਨੂੰ ਭੇਜਦੇ ਆ, ਕਦੇ ਕਿਸੇ ਨੂੰ ਭੇਜਦੇ ਆ। ਬਹੁਤ ਸਾਰੀਆਂ ਸੋ ਕਾਲਡ ਪੰਥਕ ਧਿਰਾਂ ਵੀ ਸਰਕਾਰ ਦੀ ਇਸ ਜਿਹੜੀ ਗੁੰਝਲ ਖੇਡ ਆ ਉਹਦੇ ਵਿੱਚ ਸ਼ਾਮਲ ਨੇ। ਸੋ ਉਹ ਵੀ ਇਹ ਚਾਹ ਰਹੀਆਂ ਨੇ ਵੀ ਭਾਈ Amritpal ਸਿੰਘ ਦੇ ਮੁਕਾਬਲੇ ਤੇ ਆਪਣੀ ਧਿਰ ਆ ਜਿਹੜੀ ਖੜੀ ਆ ਉਹ ਕੀਤੀ ਜਾਵੇ। ਹੁਣ ਜਿਹੜਾ ਹੈਗਾ ਵੀ ਪਹਿਲਾਂ ਬੀਬੀ ਖਾਲੜਾ ਨਾਲ ਕਿਉਂਕਿ ਗੱਲ ਚੱਲੀ ਸੀ, ਬੀਬੀ ਖਾਲੜਾ ਵਰਗੀ ਪ੍ਰਵਾਨਿਤ ਲੀਡਰ ਆ ਜਿਹੜੀ ਉਹ ਕਿਸੇ ਵੀ ਤਰ੍ਹਾਂ ਕੋਈ ਵੀ ਉਹਨੂੰ ਨਕਾਰ ਨਹੀਂ ਸਕਦਾ। ਸੋ ਬੀਬੀ ਜੀ ਦੀਆਂ ਪਰ ਕਿਉਂਕਿ ਹਾਲ ਦੀ ਘੜੀ ਕੁਝ ਪਰਿਵਾਰਕ ਉਲਝਣਾਂ ਨੇ, ਪਰ ਹੁਣੇ ਜੇ ਪਿਛਲੇ ਹਫਤੇ ਕੋਈ ਸਿੰਘ ਆ ਉਹਨਾਂ ਨਾਲ ਮੁਲਾਕਾਤ ਕਰਕੇ ਆਇਆ, ਉਹਨਾਂ ਨੇ ਮੈਨੂੰ ਦੱਸਿਆ ਵੀ ਬੀਬੀ ਜੀ ਪੂਰੀ ਚੜ੍ਹਦੀ ਕਲਾ 'ਚ ਨੇ ਔਰ 2027 ਦੀਆਂ ਚੋਣਾਂ ਲਈ ਉਹ ਬਹੁਤ ਵੱਡੀ ਜਿਸ ਤਰ੍ਹਾਂ ਸਰਗਰਮੀ ਕਰਨ ਦੀ ਜਿਹੜੀ ਹੈਗੀ ਆ, ਔਰ ਖਾਸ ਕਰਕੇ ਭਾਈ Amritpal ਸਿੰਘ ਦੇ ਪਿੱਠ ਤੇ ਖੜਨ ਦਾ ਉਹਨਾਂ ਨੇ ਉਹ ਸਿੰਘ ਨਾਲ ਵਾਅਦਾ ਕਰਿਆ ਹੈ, ਪਰ ਕੁਝ ਪਰਿਵਾਰਕ ਮਜਬੂਰੀਆਂ ਕਰਕੇ ਉਹ ਚੋਣ ਨਹੀਂ ਲੜ ਰਹੇ।
ਹੂੰ ਹੂੰ ਹੂੰ
ਹੁਣ ਦੂਜਾ ਜਿਹੜਾ ਆ ਗਿਆ ਵੀ ਭਾਈ ਸੰਦੀਪ ਸਿੰਘ ਸੰਨੀ ਨੂੰ ਜਿਹੜਾ ਉਮੀਦਵਾਰ ਆ ਜਿਹੜਾ ਬਣਾਉਣਾ ਹੈਗਾ।
ਤੇ ਬੀਬੀ ਸਤਵੰਤ ਕੌਰ ਦਾ ਵੀ ਆਪਾਂ ਇੱਕ ਵਾਰੀ ਕਿਹਾ ਸੀ ਕਿ ਉਹਨਾਂ ਤੇ ਵੀ ਹੋ ਸਕਦਾ ਹੈ, ਤੇ ਉਹ ਵੀ ਫਿਰ ਇੱਧਰਲੇ ਬੰਨੇ ਨਹੀਂ ਆ ਰਹੇ ਕਿਉਂਕਿ ਉਹ ਦੂਜੇ ਬੰਨੇ ਇਨਵੋਲਵ ਹੋ ਗਏ।
ਨਹੀਂ, ਹਾਲ ਦੀ ਘੜੀ ਇਹ ਹੋਇਆ, ਤੁਸੀਂ ਦੇਖੋ ਅੱਜ ਹੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਇੱਕ 7 ਮੈਂਬਰੀ ਕਮੇਟੀ ਬਣਾ ਦਿੱਤੀ ਹੋਈ ਆ ਵੀ ਜਿਹੜੀ ਉਸ ਸੀਟ ਤੇ ਚੋਣ ਬਾਰੇ ਜਿਹੜੀ ਹੈਗੀ ਆ ਸਾਰੀਆਂ ਧਿਰਾਂ ਨਾਲ ਗੱਲਬਾਤ ਕਰੇਗੀ।
ਜੀ ਜੀ ਜੀ।
ਉਹਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਤੇ ਹੋਰ ਸਿੰਘ ਆ ਜਿਹੜੇ ਉਹ ਪਾਏ ਨੇ, 7 ਮੈਂਬਰੀ ਕਮੇਟੀ ਆ ਜਿਹੜੀ ਪਾਈ ਆ, ਪਰ ਮਨਪ੍ਰੀਤ ਸਿੰਘ ਇਆਲੀ ਨਹੀਂ ਉਹਦੇ ਵਿੱਚ ਪਾਏ ਗਏ। ਸੋ ਇਹ ਮੈਨੂੰ ਲੱਗ ਰਿਹਾ ਵੀ ਕਿਤੇ ਕੋਈ ਗੜਬੜ ਨਾ ਹੋ ਜੇ, ਹਨਾ। ਸੋ 7 ਮੈਂਬਰੀ ਕਮੇਟੀ ਬਣਾਈ ਹੈਗੀ ਆ, ਉਹਦੇ ਚੋਂ ਉਹ ਵੱਖ-ਵੱਖ ਪੰਥਕ ਧਿਰਾਂ ਨਾਲ, ਖਾਸ ਕਰਕੇ ਭਾਈ Amritpal ਸਿੰਘ ਦੇ ਪਰਿਵਾਰ ਨਾਲ ਜਿਹੜੀ ਉਹ ਗੱਲ ਕਰਨਗੇ। ਬੀਬੀ ਜੀ ਦਾ ਨਾਂ ਹੁਣ ਬੀਬੀ ਜੀ ਆਪ ਚਾਹੁੰਦੇ ਆ ਜਾਂ ਨਹੀਂ ਚਾਹੁੰਦੇ, ਹਾਲਾਂਕਿ ਬੀਬੀ ਪਰਮਜੀਤ ਕੌਰ ਖਾਲੜਾ ਤੋਂ ਬਾਅਦ ਜਿਹੜਾ ਦੂਜਾ ਵਧੀਆ ਉਮੀਦਵਾਰ ਆ ਉਹ ਬੀਬੀ ਸਤਵੰਤ ਕੌਰ ਹੀ ਨੇ। ਚਾਹੇ ਵਿਧਾਨ ਸਭਾ ਦੀ ਟਰਮ ਬਹੁਤ ਛੋਟੀ ਰਹਿ ਗਈ ਹੈ, ਜੇ ਸਾਂਝੇ ਤੌਰ ਤੇ ਚੋਣ ਲੜ ਲਈ ਜਾਵੇ ਤਾਂ ਚੰਗੀ ਗੱਲ ਹੈਗੀ ਆ। ਜਿਹੜਾ ਭਾਈ ਸੰਦੀਪ ਸਿੰਘ ਸੰਨੀ ਨੂੰ ਉਮੀਦਵਾਰ ਬਣਾਉਣ ਦਾ ਤੁਸੀਂ ਦੇਖੋ ਵੀ ਕੌਣ ਐਲਾਨ ਕਰ ਰਿਹਾ, ਕੌਣ ਨਹੀਂ ਐਲਾਨ ਕਰ ਰਿਹਾ, ਸਾਨੂੰ ਇਹਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ।
ਜੀ ਜੀ।
ਇੱਕ ਦਿਨ ਕੋਈ ਸੋਸ਼ਲ ਮੀਡੀਆ ਦੀ ਪੋਸਟ ਆ ਜਾਂਦੀ ਹੈ ਵੀ ਭਾਈ ਸੰਦੀਪ ਸਿੰਘ ਸੰਨੀ ਉਮੀਦਵਾਰ ਹੋਣਗੇ, ਅਗਲੇ ਦਿਨ ਹੀ ਉਹੀ ਬੰਦਾ ਪਾ ਦਿੰਦਾ ਵੀ Amritpal ਸਿੰਘ ਦੀ ਪਾਰਟੀ ਨੂੰ ਬਹੁਤ ਵੱਡਾ ਝਟਕਾ, ਭਾਈ ਸੰਨੀ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨਗੇ। ਹਲੇ ਪਰਿਵਾਰ ਨਾਲ ਵੀ ਉਹਨਾਂ ਦੀ ਮੁਲਾਕਾਤ ਨਹੀਂ ਕਰਾਈ ਜਾ ਰਹੀ ਭਾਈ ਸੰਨੀ ਦੀ, ਤੇ ਇਹ ਪੋਸਟਾਂ ਪਾਉਣ ਵਾਲਾ ਕਿਸ ਅਧਿਕਾਰ ਨਾਲ ਪੋਸਟ ਪਾ ਰਿਹਾ ਵੀ ਭਾਈ ਸੰਨੀ ਨਾਲ ਮੁਲਾਕਾਤ ਕਰਕੇ ਆਇਆ? ਪਹਿਲਾਂ ਹੀ ਦੱਸੇ ਵੀ ਉਹ ਕਹਿ ਰਿਹਾ ਵੀ ਭਾਈ ਸੰਨੀ ਨੇ ਆਜ਼ਾਦ ਉਮੀਦਵਾਰ, it means ਵੀ ਇਹ ਹੈ ਵੀ ਭਾਈ Amritpal ਸਿੰਘ ਦੇ ਰਾਹ 'ਚ ਅੜਿੱਕਾ ਪਾਉਣ ਵਾਲੀਆਂ ਹਾਂ ਵੀ ਫਲੋਟ ਕਰ ਰਹੇ ਹੈਗੇ।
ਫਲੋਟਿੰਗ, ਮਤਲਬ ਫਲੋਟ ਕਰਦੇ ਹੋ ਜਾਂ
ਸੋ ਭਾਈ Amritpal ਸਿੰਘ, ਭਾਈ ਸੰਨੀ ਨੂੰ ਵੀ ਫਲੋਟ ਕਰਿਆ ਗਿਆ। ਮੈਂ ਨਿੱਜੀ ਤੌਰ ਤੇ ਮੈਂ 35-40 ਸਾਲਾਂ ਦੀ ਜਿਹੜੀ ਸਿੱਖ ਰਾਜਨੀਤੀ ਤੇ ਨਜ਼ਰ ਮਾਰਿਆ, ਇਹ ਕਹਿ ਸਕਦਾ ਵੀ ਇਸ ਭਾਵਨਾਤਮਕ ਤੇ ਜਜ਼ਬਾਤੀ ਫੈਸਲਿਆਂ ਨੇ ਕੌਮ ਦਾ ਬਹੁਤ ਨੁਕਸਾਨ ਕਰਿਆ। ਸੋ ਸਾਨੂੰ ਉਹ ਫੈਸਲੇ ਲੈਣੇ ਚਾਹੀਦੇ ਹੈਗੇ ਆ ਜਿਹੜੇ ਫੈਸਲੇ ਵਾਇਬਲ ਹੋਣ ਤੇ ਪੰਥ ਦੀ ਕਚਹਿਰੀ ਵਿੱਚ ਖੜੇ ਹੋਣ। ਅਸੀਂ ਬਹੁਤ ਵੱਡਾ ਨੁਕਸਾਨ ਇਹੋ ਜਿਹੇ ਜਜ਼ਬਾਤੀ ਫੈਸਲਿਆਂ ਨਾਲ ਕਰਿਆ ਹੈਗਾ। ਭਾਈ ਸੰਨੀ ਤੇ 2 ਕਤਲਾਂ ਦੇ ਕੇਸ ਨੇ, 302 ਦੇ ਕੇਸ ਨੇ, ਔਰ ਜੇਲ੍ਹ ਵਿੱਚ ਜਿਹੜਾ ਕਤਲ ਹੋਇਆ ਹੈਗਾ ਉਹਦੀਆਂ ਗਵਾਹੀਆਂ ਬਹੁਤ ਮਜ਼ਬੂਤ ਹੁੰਦੀਆਂ ਕਿਉਂਕਿ ਪੁਲਿਸ ਵਾਲਿਆਂ ਨੇ ਹੀ ਦੇਣੀਆਂ ਹੈਗੀਆਂ, ਹਨਾ। ਸੋ ਇੱਕ ਕਾਨੂੰਨੀ ਤੌਰ ਤੇ ਇਹਨਾਂ ਕੇਸਾਂ ਨੂੰ ਸਮਝਦਾ ਹੋਇਆ ਮੈਂ ਕਹਿ ਸਕਦਾ ਵੀ ਉਹਨਾਂ ਦੀ ਰਿਹਾਈ ਹਾਲੇ ਲੰਬੇ ਸਮੇਂ ਤੱਕ ਸੰਭਵ ਨਹੀਂ। ਜਿਹੜੇ ਬੰਦੇ ਨੇ ਕੋਈ ਵੀ ਹਿੰਸਕ ਕਾਰਵਾਈ ਨਹੀਂ ਕਰੀ 3 ਸਾਲ ਤੋਂ, ਉਹ ਜੇਲ੍ਹ ਵਿੱਚ ਬੰਦ ਹੈ।
ਤੇ ਭਾਈ ਸੰਨੀ ਨੂੰ ਤੁਹਾਨੂੰ ਮਤਲਬ ਇਸ ਤਰ੍ਹਾਂ ਲੱਗਦਾ ਕਿ ਛੱਡਣ ਨਹੀਂ ਲੱਗੇ ਉਹ?
ਕਮਾਲ ਹੋ ਗਈ ਬਾਜੀ, ਮਤਲਬ ਕਿ ਉਹ ਕਿੱਦਾਂ ਜਿਨ੍ਹਾਂ ਦੀਆਂ ਕੈਦਾਂ ਪੂਰੀਆਂ ਹੋ ਗਈਆਂ 30-30 ਸਾਲ ਦੀਆਂ, ਉਹਨਾਂ ਨੂੰ ਨਹੀਂ ਉਹ ਛੱਡ ਰਹੇ ਨਾ। ਸੋ ਅਸੀਂ ਕਿਹੜੇ ਭੁਲੇਖੇ 'ਚ ਵੀ ਉਹ ਭਾਈ ਸੰਨੀ ਨੂੰ ਐਮਐਲਏ ਬਣਦੇ ਸਾਰ ਹੀ ਛੱਡ ਦੇਣਗੇ ਹਨਾ, ਬਣ ਦੇਣਗੇ ਨਾ, ਵੀ ਕੁਝ ਵੀ ਹੈ ਜਿਹੜਾ ਹੋ ਸਕਦਾ।
ਜਾਂ ਬਣਨ ਦੇਣਗੇ,
ਸੋ ਇਹ ਕੋਈ ਜਿਹੜੀਆਂ ਪੰਥ ਵਿਰੋਧੀ ਧਿਰਾਂ ਨੇ, ਜਿਹੜੀਆਂ ਕਿ ਤਾਂ ਭਾਈ ਸੰਨੀ ਨੂੰ ਫਲੋਟ ਕਰ ਰਹੀਆਂ, ਮੈਂ ਭਾਈ ਸੰਨੀ ਦੀ ਸੇਵਾ ਔਰ ਉਹਨਾਂ ਦੀ ਕੁਰਬਾਨੀ ਔਰ ਉਹਨਾਂ ਦੀ ਬਹਾਦਰੀ ਦੀ ਵਿਰੋਧਤਾ ਨਹੀਂ ਕਰ ਰਿਹਾ, ਪਰ ਮੈਂ ਇਹ ਕਹਿ ਰਿਹਾ ਹੈਗਾ ਵੀ ਜਿਹੜੇ ਜਿਹੜੇ ਸਾਨੂੰ ਪੋਲੀਟੀਕਲ ਫੈਸਲੇ ਹੈਗੇ ਆ, ਜਾਂ ਉਹਦੇ ਭਰਾ ਨੂੰ ਖੜਾ ਕਰ ਲਓ ਤੁਸੀਂ।
ਜੀ ਬਿਲਕੁਲ, ਆਵਾਜ਼ ਤੇ ਵਿਧਾਨ ਸਭਾ 'ਚ ਜਾਵੇ।
ਹਨਾ? ਠੀਕ ਹੈ ਨਾ? ਵੀ ਵਿਧਾਨ ਸਭਾ 'ਚ ਆਵਾਜ਼ ਆਏ, ਪਰ ਭਾਈ ਸੰਨੀ ਨੂੰ ਖੜਾ ਕਰਨਾ ਮੈਨੂੰ ਲੱਗਦਾ ਵੀ ਸਾਰੀ ਉਮਰ ਲਈ ਉਸ ਹਲਕੇ ਦੀ ਨੁਮਾਇੰਦਗੀ ਨੂੰ ਖਤਮ ਕਰਨਾ ਹੈ। ਸੋ ਅਸੀਂ ਜਜ਼ਬਾਤੀ ਫੈਸਲੇ ਨਾ ਲਈਏ। ਮੁੜ ਕੇ ਇਹ ਪਾਉਣਾ ਵੀ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੂੰ ਝਟਕਾ, ਹਨਾ, ਇਹ ਪੋਸਟ ਕਿੱਥੋਂ ਆ ਰਹੀ ਹੈ? ਕਿਸੇ ਬੰਦੇ ਦੀ ਮੁਲਾਕਾਤ ਨਹੀਂ ਹੋਈ ਹਲੇ ਭਾਈ ਸੰਨੀ ਨਾਲ, ਜਿਹੜਾ ਪੋਸਟ ਪਾਉਣ ਵਾਲਾ ਉਹ ਕਿਹੜੇ ਦਾਅਵੇ ਨਾਲ ਕਹਿ ਰਿਹਾ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੂੰ ਝਟਕਾ? ਈਵਨ।